ਕਾਈਸਾ ਵਾ ਅਸੀਂ ਦੁਬਾਰਾ ਭਰ ਕੇ ਵਿਖਾ ਰਹੇ ਹਾਂ ਕਿਉਂਕਿ ਆ ਗੈਸੇਜ਼ ਨੇ ਸਾ ਉਹ ਵਿਖਾਇਓ ਜੇ ਮਾੜਾ ਬਲਬਲੇ ਵਿਖਾਈਓ ਬਲਬਲੇ ਉਹ ਵਿਖਾਇਓ ਜੇ ਜ਼ੂਮ ਕਰਕੇ ਉਹ ਪਰੇ ਵੀ ਉਹ ਦੇਖੋ ਜੀ ਸਾਈਕਲ ਆਮੀ ਕਹਿੰਦਾ ਉਹ ਕੈਮੀਕਲ ਚਾਰਛਫੇਰੇ ਤੇ ਹੁਣ ਮਾੜਾ ਜੇ ਇੱਧਰ ਆ ਜਿਓ ਜੇ ਭਾਈ ਅਸੀਂ ਭਰ ਗਏ ਆ ਦੇਖ ਲਓ ਪੂਰੀ ਪਰ ਲੋ ਗੋਲੀ ਕੋਣੀ ਨਜ਼ਰ ਆ ਰਿਹਾ ਪਸਰਾ ਹੀ ਨਹੀਂ ਕੋਈ ਆ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆ ਉਹ ਸਾਫ ਪਾਣੀ ਜਿਹੜਾ ਸੀਚੇਵਾਲ ਜੀ ਕਹ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ ਇੱਕ ਕੋਕਾ ਕੋਲਾ ਫਰੀ ਹੈ ਜੀ ਅੱਜ ਤਰੀਕ 29 ਮਾਰਚ ਦਿਨ ਜੁਮਾ 2025 ਦੀ ਵੀਡੀਓ ਆ ਭਾਈ ਆ ਦਿਖਾਈ ਹੈ ਧਰੋਂ ਫੁੱਡਾ 드러ਆ ਫੁੱਡਾ ਨਾਲਾ ਬਣ ਗਿਆ ਆ ਇਹਦੀ ਜ਼ਹਿਰ ਤੇ ਆ ਆ ਗਿਆ ਸਤਲੁਜ ਆ ਕੇ ਪੈ ਗਿਆ ਛੀਚਾ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ ਆਹ ਡਰਾਮਾ ਨਾ ਕਰੋ ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ ਐਦੋਂ 7 ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾਹ ਕੇ ਬਹਿ ਗਏ ਆ ਇੱਥੇ ਆਓ ਢਾਹੋ ਕੁਰਸੀ ਤੇ ਪੀਓ ਪਾਣੀ ਧੋ ਮੂੰਹ ਆ ਕੇ ਆਹ ਵੇਖਿਓ ਜੇ ਮੜਾ ਜਾ ਆ ਮੇਰੇ ਕੁਰਤੇ ਨੂੰ ਲੱਗਿਆ ਓ ਭਾਈ ਇੱਧਰ ਵੇਖ ਆ ਕੁਰਤੇ ਨੂੰ ਲੱਗਿਆ ਆ ਵੇਖ ਲੋ ਜਰਾ ਕੀ ਹਾਲ ਹੈ ਤੇਰੇ ਦਾਗਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਬ ਮੰਨੀ ਕਿ ਸਿਚਲ ਨੇ ਖੂਬ ਬਣਾਤੇ ਜੀ ਪਾਣੀ ਟ੍ਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਛੇ ਕੀ ਕਾਲੇ ਮੋਰਚੇ ਦੀ ਟੀਮ ਕਿੱਛੇ ਗੈਂਸਾਂ ਤੋਂ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਵੀ ਦੁਬਾਰਾ ਫੇਰ ਇੱਕ ਹੋਰ ਲੱਖੇ ਕਿਵੇਂ ਗੈਂਸਾਂ ਕੈਮੀਕਲ ਉਬਲਦੇ ਆ ਵਿੱਚੋਂ ਲੱਖੇ ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਨਹੀਂ ਨਾ ਨਾ ਭਾਈ ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਨੇ ਡਾਈ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਪਵੇ ਸਰਕਾਰੀ ਹੈ ਇਹ ਕਹਿੰਦੇ ਪਦਮਸ਼ਰੀ ਮਿਲਿਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕੌਮ ਲਈ ਧਰਤੀ ਹਵਾਵਾਂ ਪਾਣੀਆਂ ਲਈ ਕੰਮ ਕਰਨ ਨੂੰ ਪਦਮਸ਼ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲ੍ਹਾਂ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਏ ਨੇ ਮੱਥੇ ਰੋਨਾਂ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਵਲੀ ਪੁੱਛਦੇ ਆ ਨਹੀਂ ਨਾਲ ਦਾ ਪਿੰਡ ਆ ਪਾਣੀ ਕਿੱਥੇ ਸਾਫ ਹੋਇਆ ਬਖਾ ਦਿਓ ਇਹਨਾਂ ਨੂੰ ਪਾਣੀ ਕਿੱਥੇ ਸਾਫ ਹੋਇਆ ਤੁਹਾਡੇ ਇਹ ਨਹੀਂ ਸਹੀ ਹੈ ਖਰਾਬ ਹੀ ਹੋਇਆ ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਅੱਜ ਪਿੰਡ 'ਚ ਹੋਣਗੇ ਹੀ 8-10 ਬੰਦੇ ਤਾਂ ਕਾਲੇ ਪੀਲੇ ਹੋਈ ਜਾਣਗੇ আচ্ছা ਇੱਕ ਦੱਸੋ ਜੇ ਤੁਹਾਡੇ ਸੀਚੇ ਵਾਲਾ ਦਾ ਅਸੀਂ ਸਾਫ ਕਰਤਾ ਪਾਣੀ ਨਹੀਂ ਇੱਥੇ ਰੱਖਿਆ ਹੈ ਹਾਂ ਸੀਚਾ ਸਾਹ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਹਾਂ ਅਸੀਂ ਚਾਹ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ ਕਰਤੀ ਬੁੱਢੇ ਦਰਿਆ ਚੰਨ ਲੈ ਸਾ ਅਸੀਂ ਚੈਲੰਜ ਕਰਦੇ ਆਓ ਬੁੱਢਾ ਦਰਿਆ ਹੈ ਇੱਥੇ ਇੱਕ ਵੀਡੀਓ ਆ ਕੇ ਪਾਓ ਇੱਥੇ ਬੈਠੋ ਕੁਰਸੀ ਢਾ ਕੇ ਡਰਾਮਾ ਨਾ ਕਰੋ ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸਕੀ ਦੀ ਹਰ ਰੋਜ਼ ਕੱਲਾ ਡਾਈ 12 ਕਰੋੜ ਲੀਟਰ ਪਾਣੀ ਜ਼ਹਿਰ ਹੈ ਕੈਮੀਕਲ ਵਾਲਾ ਜਿਹੜਾ ਕੱਲੀਆਂ ਡਾਈਗ ਇੰਡਸਟਰੀਆਂ ਦਾ ਟੋੜੇ ਦਰਿਆ ਇਹਦਾ 50 ਕਰੋੜ ਲੀਟਰ ਹੋਊਗਾ ਦਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਹੀਂ ਸਤਲੁਜ ਚ ਪੈਂਦਾ ਧੋਖਾ ਨਾ ਦਿਓ ਲੋਕਾਂ ਨੂੰ ਤੁਸੀਂ ਗੱਲ ਕਰਦਾ ਗੁਰੂਆਂ ਦੀ ਗਰਵਾਣੀ ਦੀ ਫਦਰਵਾਣੀ ਦਾ ਕਹਿੰਦਾ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ ਹਵਾ ਬਚਾਉਣ ਤੁਰੇ ਆ ਧਰਤੀ ਬਚਾਉਣ ਤੁਰੇ ਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋયા ਆ ਵਿਖਾਓ ਯਾਰ ਲੋਕਾਂ ਨੂੰ 12 ਤਰੀਕ 13 ਤਰੀਕਾ 13 April ਬਸਾਖੀ ਵਾਲੇ ਦਿਨ ਐਸੇ ਗੈਰਾਂ ਨੂੰ ਲੈ ਕੇ ਦੰਦਵਾ ਸਾਰੀ ਧਰਤੀ ਦੇ ਇਕੱਠ ਰੱਖਿਆ ਬਾਈ ਹੋਕਾ ਦੇ ਰਹੇ ਆ ਪੰਜਾਬ ਦੇ ਲੋਕੋ ਇਹ ਨਾ ਇੰਨਾ ਯਰਾਂ ਨਾਲ ਮਰੋ ਸੋਡੀ ਧਰਤੀ ਹੀ ਟੇਕਲਾ ਪਾਣੀ ਵੀ ਪੀਣ ਯੋਗ ਨਹੀਂ ਰਿਹਾ ਸਾਰੇ ਪੰਜਾਬ ਦੇ ਜਿਨ੍ਹਾਂ ਦਾ ਟੈਸਟ ਹੋਇਆ ਪਾਣੀ ਦਾ ਤਾਂ ਡਰਾਮਾ ਦੀ ਵੀ ਯਾਰਾਂ ਬਾਤੀਆਂ ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ